ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸਾਖੀ ਦੇ ਦਿਨ ਚੱਲ ਰਹੇ ਨੇ। ਮੇਰੇ ਮਨ ਦਾ ਇੱਕ ਵਿਚਾਰ ਬਣਿਆ ਕਿ ਖੰਡੇ ਬਾਟੇ ਦੀ ਪਾਹੁਲ ਨੂੰ ਲੈ ਕੇ ਮੈਂ ਦੋ ਚਾਰ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂ। ਖੰਡੇ ਬਾਟੇ ਦੀ ਜਿਹੜੀ ਪਾਹੁਲ ਹੈ ਨਾ, ਉਹ ਏਕਤਾ ਦਾ ਪ੍ਰਤੀਕ ਹੈ। ਉਹ ਇਸ ਤਰ੍ਹਾਂ ਏਕਤਾ ਦਾ ਪ੍ਰਤੀਕ ਹੈ ਵੀ ਕੋਈ ਮਜ਼੍ਹਬੀ ਆ ਰਿਹਾ ਹੈ, ਜੱਟ ਆ ਰਿਹਾ ਹੈ, ਬ੍ਰਾਹਮਣ ਆ ਰਿਹਾ ਹੈ, ਖੱਤਰੀ ਆ ਰਿਹਾ ਹੈ, ਦੂਜਾ ਆ ਰਿਹਾ ਹੈ, ਤੀਜਾ ਆ ਰਿਹਾ ਹੈ, ਕਿਹੜੀ ਸਟੇਟ ਵਿੱਚੋਂ ਆ ਰਿਹਾ ਹੈ, ਕਿਹੜੀ ਥਾਂ ਵਿੱਚੋਂ ਆ ਰਿਹਾ ਹੈ, ਕੋਈ ਵਿਤਕਰਾ ਨਹੀਂ। ਬਾਟਾ ਇੱਕ ਹੈ, ਜਿੱਥੇ ਪਾਹੁਲ ਨੇ ਤਿਆਰ ਹੋਣਾ ਹੈ ਔਰ ਇੱਕੋ ਥਾਂ ਤੋਂ ਤਿਆਰ ਕੀਤੀ ਪਾਹੁਲ ਉਹਨਾਂ ਸਾਰਿਆਂ ਦੀ ਝੋਲੀ ਪਾਈ ਜਾਂਦੀ ਹੈ। ਇਹੀ ਕਾਰਨ ਹੈ, ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਪੰਜ ਪਿਆਰੇ ਸਾਜੇ ਸਨ, ਉਹਨਾਂ ਨੇ ਵੀ ਅੱਡ-ਅੱਡ ਥਾਵਾਂ ਤੋਂ ਵੱਖ-ਵੱਖ ਜਾਤਾਂ ਦੇ ਨਾਲ ਜੁੜੇ ਹੋਏ ਲੋਕਾਂ ਨੂੰ ਇੱਕ ਜਗ੍ਹਾ ਦੇ ਉੱਤੇ, ਮੰਚ ਦੇ ਉੱਤੇ ਇਕੱਠਿਆਂ ਕੀਤਾ, ਇਸੇ ਚੀਜ਼ ਨੂੰ ਦੂਰ ਕਰਨ ਵਾਸਤੇ। ਇਸ ਤੋਂ ਪਹਿਲਾਂ ਜਦੋਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਨੂੰ ਪੜ੍ਹਦੇ ਹੋ ਤੇ ਉਦੋਂ ਵੀ ਇੱਕ ਗੱਲ ਉੱਘੜ ਕੇ ਸਾਹਮਣੇ ਆਉਂਦੀ ਵੀ ਖੱਤਰੀ, ਬ੍ਰਾਹਮਣ, ਸ਼ੂਦ, ਵੈਸ਼, ਉਪਦੇਸ਼ ਚਹੁੰ ਵਰਨਾ ਕੋ ਸਾਂਝਾ। ਇਹ ਗੱਲ ਵੱਖਰੀ ਹੈ ਵੀ ਕਿਧਰੇ ਕਿਧਰੇ ਟਾਵੇਂ ਟੱਲੇ ਥਾਵਾਂ ਤੇ ਇੱਕੜ ਦੁੱਕੜ ਜਥੇਬੰਦੀਆਂ ਨੇ ਇੱਕ ਜਾਤ ਨੂੰ ਲੈ ਕੇ ਉਹਨਾਂ ਦਾ ਬਾਟਾ ਵੱਖਰਾ ਤਿਆਰ ਕੀਤਾ, ਮਜ਼੍ਹਬੀ ਸਿੰਘਾਂ ਦਾ ਬਾਟਾ ਵੱਖਰਾ ਤਿਆਰ ਕੀਤਾ। ਬਾਅਦ ਵਿੱਚ ਉਹਨਾਂ ਨੇ ਵੱਖਰਾ ਛੱਡ ਕੇ ਇੱਕ ਜਗ੍ਹਾ ਦੇ ਉੱਤੇ ਤਿਆਰ ਕਰਨਾ ਸ਼ੁਰੂ ਕਰ ਦਿੱਤਾ। ਅੱਜ ਵੀ ਕਈਆਂ ਥਾਵਾਂ ਦੇ ਉੱਤੇ ਨਿਹੰਗ ਸਿੰਘਾਂ ਦੀ ਜਥੇਬੰਦੀ ਦੇ ਅੰਦਰ ਮਜ਼੍ਹਬੀ ਸਿੰਘਾਂ ਦਾ ਬਾਟਾ ਵੱਖਰਾ ਹੀ ਤਿਆਰ ਹੁੰਦਾ ਹੈ ਤੇ ਬੀਬੀਆਂ ਦਾ ਬਾਟਾ ਵੀ ਵੱਖਰਾ ਤਿਆਰ ਹੁੰਦਾ ਹੈ, ਜਿਹੜਾ ਦਰੁਸਤ ਨਹੀਂ ਹੈ। ਬਾਟਾ ਇੱਕ ਹੋਵੇ, ਇੱਕੋ ਥਾਂ ਤੇ ਤਿਆਰ ਹੋਵੇ ਔਰ ਸਾਰਿਆਂ ਦੀ ਝੋਲੀ ਇਸ ਤਰ੍ਹਾਂ ਹੀ ਪਾਇਆ ਜਾਏ। ਮੈਂ ਥੋੜ੍ਹਾ ਜਿਹਾ ਪਿਛੋਕੜ ਦੇ ਅੰਦਰ ਜਾਣਾ ਚਾਹੁੰਦਾ। ਅਸੀਂ ਜਦੋਂ ਹਿੰਦੂ ਧਰਮ ਨੂੰ ਪੜ੍ਹਦੇ ਹਾਂ, ਆਪੋ ਆਪਣੇ ਥਾਂ ਤੇ ਸਭ ਨੂੰ ਉਹਨਾਂ ਦੇ ਕਰਮ ਕਾਂਡ, ਉਹਨਾਂ ਦੇ ਨੇਮ ਨਿਯਮ, ਉਹਨਾਂ ਦੀ ਮਾਨ ਮਰਿਆਦਾ, ਉਹਨਾਂ ਦੇ ਸਿਧਾਂਤ ਮੁਬਾਰਕ ਨੇ ਔਰ ਰਹਿਣੇ ਵੀ ਚਾਹੀਦੇ ਨੇ। ਕਿਸੇ ਦੂਜੇ ਦੇ ਅੰਦਰ ਦਖਲ ਅੰਦਾਜ਼ ਨਹੀਂ ਕਰਨਾ ਚਾਹੀਦਾ। ਖੈਰ, ਮੈਂ ਗੱਲ ਕਰ ਰਿਹਾ ਸਾਂ ਵੀ ਜਦੋਂ ਅਸੀਂ ਹਿੰਦੂ ਧਰਮ ਨੂੰ ਪੜ੍ਹਦੇ ਹਾਂ ਤੇ ਗਹੁ ਪੂਰਵਕ ਪੜ੍ਹਦੇ ਹਾਂ, ਧਿਆਨ ਦੇ ਕੇ ਪੜ੍ਹਦੇ ਹਾਂ, ਸੁਣਦੇ ਹਾਂ, ਮਨੂ ਸਿਮਰਤੀ ਦੇ ਅੰਦਰ ਜਿਹੜੇ ਕੋਈ ਨੇਮ ਨਿਯਮ ਮਿਲਦੇ ਨੇ, ਉਹਦੇ ਵਿੱਚ ਇਸ ਤਰ੍ਹਾਂ ਮਿਲਦਾ ਹੈ ਕਿ ਜਨੇਊ ਪਾਉਣਾ ਜ਼ਰੂਰੀ ਹੈ ਹਿੰਦੂ ਵਾਸਤੇ। ਔਰ ਵਾਕਈ ਜ਼ਰੂਰੀ, ਜਿਵੇਂ ਅਸੀਂ ਖੰਡੇ ਦੀ ਪਾਹੁਲ ਦਾ ਜ਼ਿਕਰ ਕਰਨੇ ਆਂ, ਉੱਧਰ ਜਨੇਊ ਦਾ ਜ਼ਿਕਰ ਆਉਂਦਾ ਹੈ, ਜ਼ਰੂਰੀ ਹੈ ਉਹਨਾਂ ਨੂੰ ਹਿੰਦੂ ਬਣਨਾ ਚਾਹੀਦਾ ਹੈ ਔਰ ਸੱਚੇ ਹਿੰਦੂ ਬਣਨਾ ਚਾਹੀਦਾ। ਖੈਰ, ਮੈਂ ਗੱਲ ਕਰਨੀ ਚਾਹੁੰਦਾ ਜਿਹੜੇ ਐਂਗਲ ਤੋਂ, ਜਦੋਂ ਬ੍ਰਾਹਮਣ ਦੇ ਬੱਚੇ ਦੇ ਗਲੇ ਦੇ ਅੰਦਰ ਜਨੇਊ ਪਾਇਆ ਜਾਣਾ ਹੈ, ਉਹਦੀ ਉਮਰ ਹੋਣੀ ਚਾਹੀਦੀ ਹੈ 7 ਸਾਲ। ਔਰ ਜਿਹੜੀ ਬਹਾਰ ਹੈ ਨਾ, ਮੌਸਮ, ਜਿਵੇਂ ਚਾਰ ਬਹਾਰਾਂ ਵੱਡੀਆਂ, ਇਹਨਾਂ ਦੇ ਅੰਦਰ ਜਿਹੜੀ ਬਹਾਰ ਹੈ ਨਾ, ਬਹਾਰ ਹੋਵੇ ਬਸੰਤ ਦੀ। ਖਾਸ ਨੁਕਤਾ ਨੋਟ ਕਰ ਲਿਓ, ਬਹਾਰ ਹੋਵੇ ਬਸੰਤ ਦੀ, ਉਮਰ ਹੋਵੇ 7 ਸਾਲ ਤੇ ਤਿੰਨ ਧਾਗਿਆਂ ਦਾ ਤਿਆਰ ਕੀਤਾ ਹੋਇਆ ਜਨੇਊ ਹੋਵੇ। ਪਹਿਲਾਂ ਇਕੱਲਾ ਇਕੱਲਾ ਧਾਗਾ ਵੱਟਿਆ ਜਾਏ, ਫਿਰ ਉਹਨਾਂ ਤਿੰਨਾਂ ਨੂੰ ਇਕੱਠਿਆਂ ਇੱਕ ਜਗ੍ਹਾ ਤੇ ਵੱਟਿਆ ਜਾਏ। 13 ਧਾਗੇ ਦਾ ਜਨੇਊ ਵੱਟ ਕੇ ਬਸੰਤ ਦੀ ਬਹਾਰ ਦੇ ਅੰਦਰ, ਤੇ ਜਨੇਊ ਵੀ ਬਿਲਕੁਲ ਮੁਲਾਇਮ ਸੂਤ ਦੀ ਰੱਸੀ ਦਾ, ਉਹ ਵੱਟ ਕੇ ਤੇ ਗਲੇ ਵਿੱਚ ਪਾਇਆ ਜਾਏ। ਇਹ ਹੈ ਬ੍ਰਾਹਮਣ ਵਾਸਤੇ। ਜਦੋਂ ਜ਼ਿਕਰ ਆਉਂਦਾ ਹੈ ਖੱਤਰੀ ਦਾ, ਉਹਦੀ ਉਮਰ 2 ਸਾਲ ਵੱਧ ਜਾਂਦੀ ਹੈ, 2 ਸਾਲ ਬਾਅਦ ਵਿੱਚ ਧਰਮ ਦੇ ਅੰਦਰ ਪ੍ਰਵੇਸ਼ ਕਰ ਸਕਦਾ ਹੈ। ਉਹਦੀ ਉਮਰ ਹੈ 9 ਸਾਲ, ਬਹਾਰ ਹੈ ਸਰਦੀ ਦੀ, ਤੇ ਧਾਗਾ ਤਿੰਨਾਂ ਦੀ ਥਾਵਾਂ ਦੇ ਉੱਤੇ ਇੱਕ ਘਟਾ ਦਿੱਤਾ, ਬਾਕੀ ਰਹਿ ਗਏ ਦੋ। ਦੋਵਾਂ ਨੂੰ ਅੱਡ ਅੱਡ ਵੱਟਣਾ, ਫਿਰ ਇੱਕੋ ਜਗ੍ਹਾ ਦੇ ਉੱਤੇ ਵੱਟਣਾ ਤੇ ਉਹਨਾਂ ਨੂੰ ਮਿਲਾ ਕੇ ਸਰਦੀ ਦੀ ਬਹਾਰ, 11 ਸਾਲ ਦੀ ਉਮਰ, ਖੱਤਰੀ ਦੇ ਬੇਟੇ ਨੂੰ ਧਰਮ ਦੇ ਅੰਦਰ ਇਸ ਤਰ੍ਹਾਂ ਪ੍ਰਵੇਸ਼ਗੀ ਮਿਲਦੀ ਹੈ। ਨੰਬਰ 3 ਦੇ ਉੱਤੇ ਜਦੋਂ ਵੈਸ਼ ਦਾ ਜ਼ਿਕਰ ਆਉਂਦਾ ਹੈ ਤੇ ਵੈਸ਼ ਦਾ ਜ਼ਿਕਰ ਕਰਦਿਆਂ ਦੋ ਧਾਗੇ ਹੋਰ ਘਟ ਜਾਂਦੇ ਨੇ, ਧਾਗਾ ਰਹਿ ਜਾਂਦਾ ਹੈ ਇੱਕ। ਫਿਰ ਖਿਆਲ ਕਰਿਓ, ਬ੍ਰਾਹਮਣ ਵਾਸਤੇ ਧਾਗੇ ਤਿੰਨ, ਖੱਤਰੀ ਵਾਸਤੇ ਦੋ ਤੇ ਵੈਸ਼ ਵਾਸਤੇ ਰਹਿ ਜਾਂਦਾ ਹੈ ਇੱਕ ਧਾਗਾ। ਔਰ ਮੋਟੀ ਮੁੰਜ ਦੀ ਰੱਸੀ, ਉਹਦਾ ਜਨੇਊ ਹੋਵੇ, ਮੁੰਜ ਦੀ ਰੱਸੀ ਮੋਟੀ ਵੈਸ਼ ਵਾਸਤੇ। ਤੇ ਜਿਹੜਾ ਮੌਸਮ ਹੈ, ਜਿਹੜੀ ਬਹਾਰ ਹੈ, ਉਹ ਗਰਮੀ ਦੀ ਹੋਵੇ। ਇਹ ਤਿੰਨ ਤਰ੍ਹਾਂ ਦੇ ਜਨੇਊ ਹੋ ਗਏ, ਬ੍ਰਾਹਮਣ ਵਾਸਤੇ ਹੋਰ, ਖੱਤਰੀ ਵਾਸਤੇ ਹੋਰ ਤੇ ਵੈਸ਼ ਵਾਸਤੇ ਹੋਰ। ਹੁਣ ਇਹਨਾਂ ਵਿੱਚੋਂ ਚਾਰਾਂ ਵਰਨ ਵੰਡ ਦੇ ਵਿੱਚੋਂ ਇੱਕ ਰਹਿ ਗਿਆ, ਉਹਦਾ ਨਾਂ ਹੈ ਸ਼ੂਦਰ। ਸ਼ੂਦਰ ਵਾਸਤੇ ਨਾ ਕੋਈ ਧਾਗਾ, ਨਾ ਕੋਈ ਮੌਸਮ ਤੇ ਨਾ ਕੋਈ ਜਨੇਊ। ਉਹਨੂੰ ਜਨੇਊ ਪਾਉਣ ਦਾ ਹੱਕ ਨਹੀਂ ਹੈ। ਉਹਨੂੰ ਪੈਰਾਂ ਵਿੱਚ ਬਹਿਣ ਦਾ ਹੱਕ ਹੈ, ਜਨੇਊ ਪਾਉਣ ਦਾ ਹੱਕ ਨਹੀਂ। ਉਹਨੂੰ ਕੁਛ ਵੀ ਵੇਦ ਮੰਤਰ ਪੜ੍ਹਨ, ਪੜ੍ਹਾਉਣ, ਸੁਣਨ ਦਾ ਵੀ ਹੱਕ ਨਹੀਂ। ਇਹ ਇੱਕ ਗੱਲ ਵੱਖਰੀ ਹੈ। ਪਰ ਜਿੱਥੇ ਖੰਡੇ ਬਾਟੇ ਦਾ ਜ਼ਿਕਰ ਆਉਂਦਾ ਹੈ ਨਾ, ਪੌਲ ਦਾ ਜ਼ਿਕਰ ਆਉਂਦਾ ਹੈ, ਇੱਥੇ ਖੱਤਰੀ, ਬ੍ਰਾਹਮਣ, ਸ਼ੂਦ, ਵੈਸ਼, ਉਪਦੇਸ਼ ਚੌਂ ਵਰਨਾ ਕੋ ਸਾਂਝਾ। ਜੱਟ ਆਵੇ, ਉਹਦੇ ਨਾਲ, ਉਹਦੇ ਸਾਹਮਣੇ ਮਜ਼੍ਹਬੀ ਸਿੰਘ ਬੈਠਾ ਹੋਵੇ, ਦੋਵਾਂ ਨੂੰ ਇੱਕੋ ਬਾਟੇ ਵਿੱਚੋਂ ਪੌਲ ਪਿਆਈ ਜਾਂਦੀ ਹੈ। ਬ੍ਰਾਹਮਣ ਆਵੇ, ਵੈਸ਼ ਆਵੇ, ਇੱਕੋ ਤਰ੍ਹਾਂ ਦੀ ਕਿਰਪਾਨ, ਇੱਕੋ ਤਰ੍ਹਾਂ ਦਾ ਕਛਹਿਰਾ, ਇੱਕੋ ਤਰ੍ਹਾਂ ਦਾ ਕੰਘਾ, ਇੱਕੋ ਤਰ੍ਹਾਂ ਦਾ ਕੜਾ। ਇਹ ਜਿਹੜੀ ਬਾਹਰੀ ਕਰਮਕਾਂਡ ਨੇ, ਬਾਹਰੀ ਮਾਨ ਮਰਿਆਦਾ ਹੈ ਧਰਮ ਦੇ ਅੰਦਰ ਪ੍ਰਵੇਸ਼ਗੀ ਦੀ, ਇਹ ਇਸ ਤਰ੍ਹਾਂ ਹੈ, ਇਹ ਗੱਲ ਵੱਖਰੀ ਹੈ ਵੀ ਇਹਦੇ ਨਾਲ ਸਮੁੱਚਾ ਧਰਮ ਪਲਦਾ ਨਹੀਂ ਹੈ। ਇਹ ਤੇ ਇਸ ਤਰ੍ਹਾਂ ਜਿਵੇਂ ਸਕੂਲ ਦੀ ਵਰਦੀ ਹੋਵੇ, ਤੇ ਵਰਦੀ ਭਾਵੇਂ ਕਿੰਨੀ ਮਹਿੰਗੀ ਹੋਵੇ, ਵਰਦੀ ਭਾਵੇਂ ਕਿੰਨੀ ਚੰਗੀ ਹੋਵੇ, ਵਰਦੀ ਰੋਜ਼ ਧੋਈ ਜਾਓ, ਪ੍ਰੈਸ ਕਰੀ ਜਾਓ, ਪਾਈ ਜਾਓ, ਸਜਾਈ ਜਾਓ, ਚੰਗੀ ਤਰ੍ਹਾਂ ਸਜ ਧਜ ਕੇ ਸਕੂਲੇ ਜਾਂਦੇ ਰਹੋ, ਪਰ ਵਰਦੀ ਨਾ ਤੁਹਾਨੂੰ IPS ਬਣਾਉਂਦੀ ਏ, ਨਾ IAS ਬਣਾਉਂਦੀ ਏ, ਨਾ ਹੋਰ ਕਿਸੇ ਮੰਜ਼ਿਲ ਤੇ ਪਹੁੰਚਾਉਂਦੀ ਏ। ਕਿਉਂਕਿ ਵਰਦੀ ਹੈ ਨਾ ਜਿਹੜੀ, ਵਰਦੀ ਸਿਰਫ ਇੱਕ ਆਇਡੈਂਟੀਟੀ ਹੈ, ਇਸ ਤੋਂ ਵੱਧ ਕੁਝ ਵੀ ਨਹੀਂ। ਹੁਣ ਮੈਂ ਇੱਕ ਗੱਲ ਕਰ ਦਿਆਂ, ਜਿਹੜੇ ਖੰਡੇ ਦੀ ਪਾਹੁਲ ਲੈਣ ਤੋਂ ਬਾਅਦ ਤੰਗ ਸੋਚ ਵਾਲੇ ਬਣ ਜਾਂਦੇ ਨੇ, ਉਹਨਾਂ ਨੇ ਸਿਰਫ ਵਰਦੀ ਪਾਈ ਹੁੰਦੀ ਹੈ। ਜਿਨ੍ਹਾਂ ਦੇ ਵਿਚਾਰਕ ਇੰਨੇ ਮਤਭੇਦ ਵੱਧ ਜਾਂਦੇ ਨੇ, ਉਹ ਦੂਜੇ ਜਥੇਬੰਦੀ ਨੂੰ ਵੇਖਣਾ ਬਰਦਾਸ਼ਤ ਨਹੀਂ ਕਰਦੇ, ਸੁਣਨਾ ਪਸੰਦ ਨਹੀਂ ਕਰਦੇ। ਇਹਦਾ ਮਤਲਬ ਇਹ ਹੈ ਉਹ ਸਿਰਫ ਵਰਦੀ ਤੱਕ ਸੀਮਤ ਨੇ। ਇਹ ਵੀ ਗੱਲ ਵੱਖਰੀ ਹੈ ਕਿ ਅੱਜ ਦੇ ਦੌਰ ਦੇ ਅੰਦਰ ਜਿਹੜਾ ਹੈ ਨਾ ਬਾਹਰੀ ਵਿਖਾਵਾ, ਬਾਹਰੀ ਵਰਦੀ, ਜ਼ੋਰ ਉਹਦੇ ਉੱਤੇ ਦਿੱਤਾ ਜਾ ਰਿਹਾ ਹੈ, ਅਸਲੀਅਤ ਦੇ ਉੱਤੇ ਜ਼ੋਰ ਹੀ ਬੜਾ ਘੱਟ ਦਿੱਤਾ ਜਾ ਰਿਹਾ ਹੈ। ਜਿਹੜੀ ਅਸਲੀਅਤ ਹੈ ਉਹ ਹੈ ਬਾਣੀ ਨਾਲ ਜੁੜਨਾ, ਤੇ ਬਾਣੀ ਨਾਲ ਜੁੜਿਆ ਨਹੀਂ ਜਾ ਰਿਹਾ। ਸਿਰਫ ਵਿਖਾਵਾ, ਉਹ ਵੀ ਜਥੇਬੰਦੀਆਂ ਦਾ ਆਪੋ ਆਪਣਾ ਵਿਖਾਵਾ, ਤੂੰ ਨੀਲੇ ਪਾਉਣੇ ਨੇ, ਤੂੰ ਪੀਲੇ ਪਾਉਣੇ ਨੇ, ਤੂੰ ਕਾਲੇ ਪਾਉਣੇ ਨੇ, ਤੂੰ ਚਿੱਟੇ ਪਾਉਣੇ ਨੇ, ਤੂੰ ਦੂਜੀ ਤਰ੍ਹਾਂ ਦਾ ਕੱਪੜਾ, ਤੀਜੀ ਤਰ੍ਹਾਂ ਦਾ ਕੱਪੜਾ, ਅੱਡ ਅੱਡ ਤਰ੍ਹਾਂ ਦੇ ਕੱਪੜੇ, ਵਿਖਾਵਾ ਬਣ ਕੇ ਰਹਿ ਗਿਆ, ਧਰਮ ਵਿੱਚੋਂ ਅਲੋਪ ਹੋ ਗਿਆ। ਦੀਵਾ ਭਾਵੇਂ ਕਿੰਨਾ ਚੰਗਾ ਹੋਵੇ, ਸੁੰਦਰ ਹੋਵੇ, ਸੋਨੇ ਦਾ ਬਣਿਆ ਹੋਵੇ, ਜੇ ਉਹਦੇ ਅੰਦਰ ਤੇਲ ਨਹੀਂ ਹੈ ਨਾ, ਤੇ ਉਹ ਰੋਸ਼ਨੀ ਨਹੀਂ ਦੇਗਾ। ਕਾਰ ਕਿੰਨੀ ਸੁੰਦਰ ਹੋਵੇ, ਉਹਦੇ ਉੱਤੇ ਲੋਗੋ ਲੱਗਾ ਹੋਵੇ ਮਰਸਡੀ ਦਾ, BMW ਦਾ, ਜਿਹੜਾ ਮਰਜ਼ੀ ਲੋਗੋ ਲੱਗਾ ਹੋਵੇ, ਫਰਾਰੀ ਦਾ ਲੱਗਾ ਹੋਵੇ, ਪਰ ਜੇ ਉਹਦੇ ਵਿੱਚ ਇੰਜਨ ਨਹੀਂ ਹੈ ਨਾ, ਮੋਟਰ ਨਹੀਂ ਹੈ, ਤੇ ਉਹ ਕਾਰ ਕਿਸੇ ਕੰਮ ਦੀ ਨਹੀਂ, ਸਵਾਏ ਕਬਾੜ ਦੇ ਹੋਰ ਕਿਸੇ ਕੰਮ ਦੀ ਨਹੀਂ। ਕੇਵਲ ਵਿਖਾਵਾ ਵਿਖਾਵਾ ਬਣ ਕੇ ਰਹਿ ਗਿਆ, ਤੰਗ ਸੋਚ ਬਣ ਕੇ ਰਹਿ ਗਈ। ਰੰਗ ਵੰਡ ਲਏ, ਕੱਪੜਿਆਂ ਦੇ ਢੰਗ ਵੰਡ ਲਏ, ਤੇ ਫਿਰ ਫਖਰ ਕਰਨਾ, ਮਾਣ ਨਾਲ ਕਹਿਣਾ ਕਿ ਮੈਂ ਅੰਮ੍ਰਿਤਧਾਰੀ ਹਾਂ। ਪਿਆਰਿਓ, ਮੁਗਾਲਤੇ ਦੇ ਅੰਦਰ ਹੋ, ਭੁਲੇਖੇ ਦੇ ਅੰਦਰ ਹੋ। ਅਗਰ ਸੱਚ ਮੁੱਚ ਅੰਮ੍ਰਿਤਧਾਰੀ ਬਣਨਾ ਚਾਹੁੰਦੇ ਹੋ, ਅੰਦਰੋਂ ਬਾਣੀ ਨਾਲ ਜੁੜੋ, ਬਾਹਰੋਂ ਬਾਣਾ ਤੁਹਾਡਾ ਤਾਂ ਮੁਬਾਰਕ ਹੈ ਜੇ ਅੰਦਰੋਂ ਬਾਣੀ ਨਾਲ ਜੁੜੇ ਹੋ ਤਾਂ। ਤੇ ਜੇ ਅੰਦਰ ਜੋਤ ਨਹੀਂ, ਅੰਦਰ ਤੇਲ ਨਹੀਂ, ਅੰਦਰ ਮੋਟਰ ਨਹੀਂ, ਅੰਦਰ ਸੱਚ ਨਹੀਂ, ਤੇ ਕੋਈ ਫਰਕ ਨਹੀਂ ਪੈਂਦਾ। ਕਿਰਪਾਨ 2 ਇੰਚ ਦੀ ਪਾਈ ਏ, ਭਾਵੇਂ 4 ਇੰਚ ਦੀ ਪਾਈ ਏ, ਭਾਵੇਂ 3 ਫੁੱਟ ਦੀ ਪਾਈ ਏ, ਕੀ ਫਰਕ ਪੈਂਦਾ? ਕੰਘਾ ਚੰਦਨ ਦਾ ਰੱਖਿਆ ਹੈ ਜਾਂ ਨਹੀਂ ਰੱਖਿਆ, ਕੀ ਫਰਕ ਪੈਂਦਾ ਹੈ? ਕੱਪੜਾ ਕਿਹੜਾ ਤੁਹਾਡੇ ਕਛਹਿਰੇ ਦਾ ਜਾਂ ਚੋਲੇ ਦਾ, ਪਜਾਮੇ ਦਾ, ਕੋਈ ਫਰਕ ਨਹੀਂ ਪੈਂਦਾ। ਇਹ ਗੱਲਾਂ ਕੇਵਲ ਬਾਹਰੀ ਨੇ ਔਰ ਇਹ ਗੱਲਾਂ ਮੁਬਾਰਕ ਨੇ, ਪਰ ਤਾਂ ਮੁਬਾਰਕ ਨੇ ਜੇ ਤੁਸੀਂ ਸੱਚਮੁੱਚ ਅੰਦਰੋਂ ਧਰਮ ਦੇ ਨਾਲ ਜੁੜੇ ਹੋ, ਅੰਦਰੋਂ ਬਾਣੀ ਦੇ ਨਾਲ ਜੁੜੇ ਹੋ। ਅੰਦਰੋਂ ਬਾਣੀ ਦੇ ਨਾਲ ਜੁੜਨ ਵਾਲਾ ਆਪਣੇ ਬਾਣੇ ਦੀ ਮਹਾਨਤਾ ਬਣਾਏਗਾ, ਤੇ ਜਿਹਦੇ ਕੋਲ ਕੇਵਲ ਬਾਣਾ ਬਾਣਾ ਹੈ, ਬਾਣੀ ਨਹੀਂ, ਉਹ ਬਾਣੇ ਦੀ ਤੋਹੀਨ ਕਰਾਏਗਾ। ਵਾਹਿਗੁਰੂ ਜੀ ਕਾ ਖਾਲਸਾ।